ਲਗਾਤਾਰ ਵੱਧ ਰਹੀ ਗਰਮੀ ਨੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦੇ ਵਿੱਚ ਪਾ ਦਿੱਤਾ, ਕਿਉਂਕਿ ਘਰੋਂ ਬਾਹਰ ਨਿਕਲਣਾ ਵੀ ਜਿੱਥੇ ਲੋਕਾਂ ਦਾ ਮੁਸ਼ਕਲ ਹੋਇਆ ਪਿਆ, ਉੱਥੇ ਕਈ ਬਿਮਾਰੀਆਂ ਜਿਹੜੀਆਂ ਲ- ਆਮ ਲੋਕਾਂ ਨੂੰ ਜਿਹੜੀਆਂ ਜਕੜਦੀਆਂ ਹੋਈਆਂ ਵੀ ਦਿਖਾਈ ਦੇ ਰਹੀਆਂ, ਕਿਉਂਕਿ ਜ਼ਿਆਦਾ ਗਰਮੀ ਕਰਕੇ ਵੀ ਕਾਫੀ ਜਿਹੜੇ ਆ ਪੇਸ਼ੈਂਟ ਦੀ ਤਾਦਾਦ ਵੀ ਸਿਵਲ ਹਸਪੀਟਲ ਵਿੱਚ ਉਹ ਵੱਧਦੀ ਜਾ ਰਹੀ ਹੈ, ਜਿਸ ਕਰਕੇ ਡਾਕਟਰਾਂ ਦਾ ਵੀ ਜਿਹੜਾ ਕੰਮ ਹੈ ਉਹ ਲਗਾਤਾਰ ਵੱਧਦਾ ਜਾ ਰਿਹਾ ਤੇ ਡਾਕਟਰਾਂ ਵੱਲੋਂ ਵੀ ਲੋਕਾਂ ਨੂੰ ਕਈ ਹਦਾਇਤਾਂ ਦਿੱਤੀਆਂ ਜਾ ਰਹੀਆਂ। ਸਾਡੇ ਨਾਲ ਮੌਜੂਦ ਨੇ ਡਾਕਟਰ ਸਾਹਿਬ, ਇਹਨਾਂ ਨਾਲ ਗੱਲਬਾਤ ਕਰਾਂਗੇ ਵੀ ਆਖਿਰ ਉਹ ਕੀ ਜਿਹੜੀਆਂ ਬਿਮਾਰੀਆਂ ਗਰਮੀ ਦੇ ਵਿੱਚ ਵਾਧਾ ਹੁੰਦੀਆਂ ਤਾਂ ਉਹਦੇ ਬਚਣ ਵਾਸਤੇ ਕਿਸ ਤਰ੍ਹਾਂ ਦੇ ਉਪਾਅ ਜਿਹੜੇ ਆ ਉਹ ਕਰਨੇ ਚਾਹੀਦੇ ਆਮ ਲੋਕਾਂ ਨੂੰ। ਸਰ ਨਮਸਕਾਰ ਜੀ। ਸਰ, ਗ- ਗਰਮੀ ਨੂੰ ਲੈ ਕੇ ਕੀ ਹਾਲਾਤ ਨੇ ਇਸ ਟਾਈਮ ਦੇਖਦੇ ਹੋ?
ਗਰਮੀ ਜਿਵੇਂ ਹੁਣ ਦਿੱਤਾ ਪਿਛਲੇ ਤਿੰਨ ਚਾਰ ਦਿਨ ਤੋਂ ਹੀਟ ਵੇਵ ਜਿਹੜੀ ਚੱਲਦੀ ਪਈ ਹੈ, ਤਾਂ ਉਸ ਕਰਕੇ ਅ, ਤਰਾਹੀ ਤਰਾਹੀ ਹੋਈ ਪਈ ਲੋਕਾਂ 'ਚ ਕਹੀਏ ਤਾਂ। ਹੁਣ ਸਾਡੇ ਕੋਲ ਵੀ ਪੇਸ਼ੈਂਟਸ ਆਏ ਜਿਹਦੇ 'ਚ ਡੀਹਾਈਡਰੇਸ਼ਨ, ਲੋਕਾਂ ਦਾ ਪਾਣੀ ਜਿਵੇਂ ਮੁੱਕ ਜਾਂਦਾ, ਉਸ ਕਰਕੇ ਉਲਟੀਆਂ ਲੱਗ ਜਾਂਦੀਆਂ। ਉਹ ਪੇਸ਼ੈਂਟ ਬਹੁਤ ਜ਼ਿਆਦਾ ਹੈਗੇ ਆ ਜਿਹੜੇ ਵੱਧ ਗਏ ਆ। ਉਸ ਤੋਂ ਇਲਾਵਾ ਫੀਵਰ, ਬੁਖਾਰ ਵਗੈਰਾ ਦੇ ਪੇਸ਼ੈਂਟਸ ਹੈਗੇ ਆ, ਈਵਨ ਵਿੱਚ ਦਸਤ ਦੇ ਪੇਸ਼ੈਂਟਸ ਵੀ ਜ਼ਿਆਦਾ ਵੱਧ ਗਏ ਆ ਤੇ ਉਹਨਾਂ ਦਾ ਇਲਾਜ ਕੀਤਾ ਜਾ ਰਿਹਾ। ਤੇ ਮੈਂ ਕੁਝ ਆਪਣੇ ਵੱਲੋਂ ਵੀ ਸਲਾਹ ਦੇਵਾਂਗਾ ਜਿਹੜੀ ਕਿ ਗਰਮੀ ਤੋਂ ਬਚਣ ਵਾਸਤੇ। ਇੱਕ ਤਾਂ ਪਹਿਲੇ ਨੰਬਰ ਤੇ ਇਹ ਹੈ ਕਿ ਜੇ ਫੇ ਬੰਦਾ ਅਵੋਇਡ ਕਰ ਸਕਦਾ ਤਾਂ ਆਪਣਾ ਘਰੋਂ ਬਾਹਰ ਨਾ ਹੀ ਨਿਕਲਣ ਧੁੱਪ ਵਿੱਚ, ਤੇ ਜੇ ਬਹੁਤ ਮਜਬੂਰੀਆਂ ਨਿਕਲਣਾ ਹੀ ਪੈਂਦਾ ਹੈ, ਫਿਰ ਆਪਣਾ ਨੂੰ ਐਟਲੀਸਟ ਕਵਰ ਕਰਨ ਟੋਪੀ ਪਾ ਕੇ ਜਾਂ ਅੰਬਰੇਲਾ, ਛਤਰੀ ਵਗੈਰਾ ਲੈ ਕੇ ਨਿਕਲਣ, ਪਾਣੀ ਦੀ ਬੋਤਲ ਨਾਲ ਰੱਖਣ, ਡੀਹਾਈਡਰੇਸ਼ਨ ਨਾ ਹੋਵੇ, ਪਾਣੀ ਸਮਾਂ ਸਮਾਂ ਤੇ ਪੀਂਦੇ ਰਹਿਣ। ਉਸ ਤੋਂ ਇਲਾਵਾ ਲਾਈਟ ਰੰਗ ਦੇ ਕਲਰ ਕੱਪੜੇ ਪਾਉਣ, ਡਾਰਕ ਕਲਰ ਨਾਲ ਕੱਪੜੇ ਨਾ ਹੋਣ ਜਿਹੜੇ ਧੁੱਪ ਘੱਟ ਸੋਖਦੇ ਆ। ਤੇ ਖਾਣ ਪੀਣ ਵਿੱਚ ਵੀ ਆ ਮਸਾਲੇ ਤੇ ਗਰਮ ਜਿਹੜੀ ਵੀ ਚੀਜ਼ਾਂ, ਮ- ਮਸਾਲੇਦਾਰ ਚੀਜ਼ਾਂ ਇਹਨਾਂ ਦਾ ਪਰਹੇਜ਼ ਕਰਨ, ਸ- ਸਾਦਾ ਖਾਣਾ ਖਾਇਆ ਜਾਵੇ।
ਸਰ, ਸਰਕਾਰ ਵੱਲੋਂ ਵੀ ਲਗਾਤਾਰ ਮਤਲਬ ਕਿ ਸਰਕਾਰੀ ਉਹ ਹਸਪੀਟਲ ਵਿੱਚ ਲੋਕਾਂ ਦੇ ਜਿਹੜਾ ਇਲਾਜ ਵਾਸਤੇ ਮੁਫਤ ਦਵਾਈਆਂ ਵੀ ਦਿੱਤੀਆਂ ਜਾਂਦੀਆਂ, ਗਰਮੀ ਕਰਕੇ ਪੇਸ਼ੈਂਟ ਵੀ ਲਗਾਤਾਰ ਵੱਧਦੇ ਪਏ ਆ। ਤੁਸੀਂ ਸਮਝਦੇ ਹੋ ਵੀ ਇਹਨਾਂ ਹਾਲਾਤਾਂ ਦੇ ਵਿੱਚ ਮਤਲਬ ਪ੍ਰੀਕੌਸ਼ਨ ਤਾਂ ਲੋਕਾਂ ਨੂੰ ਮਸਟ ਹੈਗਾ ਹੀ ਆ, ਲੇਕਿਨ ਤੁਹਾਡੇ ਵੱਲੋਂ ਮਤਲਬ ਕਿ ਇਸ ਤਰ੍ਹਾਂ ਦਾ ਕੀ ਉਹ ਦਿੱਤਾ ਜਾ ਰਿਹਾ ਮੈਡੀਸਨ ਦੇ ਤੌਰ ਤੇ ਵੀ ਲੋਕ ਜਿਹੜੇ ਆ ਉਹ ਗਰਮੀ ਤੋਂ ਬਚ ਸਕਣ?
ਹਾਂ ਬਿਲਕੁਲ, ਅ, ਸਰਕਾਰ ਵੱਲੋਂ ਪੂਰਾ ਪ੍ਰਬੰਧ ਹੈਗਾ ਕਿ ਜਿਹੜੇ ਡੀਹਾਈਡਰੇਸ਼ਨ ਦੇ ਪੇਸ਼ੈਂਟਸ ਆਉਂਦੇ ਉਹਨਾਂ ਵਾਸਤੇ ਆ ਡ੍ਰਿਪਸ ਵਗੈਰਾ ਲਗਾ ਕੇ ਐਨ ਐਸ ਤੇ ਆਰ ਐਲ ਜਿਹੜੀ ਵੀ ਬੋਤਲ ਹੁੰਦੀ ਉਹ ਲੱਗ ਰਹੇ ਹੈ। ਉਸ ਤੋਂ ਇਲਾਵਾ ਹਰ ਤਰ੍ਹਾਂ ਦਾ ਇੰਜੈਕਸ਼ਨ ਅਵੇਲੇਬਲ ਹੈ, ਤੇ ਜੇ ਆਊਟਡੋਰ ਪੇਸ਼ੈਂਟ ਹੈਗਾ ਤੇ ਉਹਨੂੰ ਓ ਆਰ ਐਸ ਦੇ ਪੈਕਟ ਨਾਲ ਦੇ ਕੇ ਭੇਜ ਦਈਦਾ ਕਿ ਪਾਣੀ ਇੱਕ ਲੀਟਰ ਪਾਣੀ 'ਚ ਘੋਲ ਕੇ ਸਮਾਂ ਸਮਾਂ ਪੀਂਦਾ ਰਹਿਣ ਤਾਂ ਕਿ ਡੀਹਾਈਡਰੇਸ਼ਨ ਨਾ ਹੋਵੇ।
ਇਹਨਾਂ ਸਰ ਦੇਖਣ ਨੂੰ ਮਿਲਿਆ ਸੀ ਵੀ ਜ਼ਿਆਦਾਤਰ ਜਦੋਂ ਲੋਕ ਬਿਮਾਰ ਹੁੰਦੇ ਆ ਜਾਂ ਐਵੇਂ ਵੀ ਗਰਮੀ ਦਾ ਸ਼ਿਕਾਰ ਹੁੰਦੇ ਆ, ਪ੍ਰਾਈਵੇਟ ਹਸਪੀਟਲ ਵੱਲ ਜਿਹੜਾ ਉਹ ਉਹਨਾਂ ਦਾ ਰੁਝਾਨ ਜਿਹੜਾ ਜ਼ਿਆਦਾ ਸੀਗਾ, ਲੇਕਿਨ ਹੁਣ ਦੇਖਣ ਨੂੰ ਮਿਲਿਆ ਵੀ ਸਰਕਾਰੀ ਹਸਪੀਟਲ 'ਚ ਵੀ ਉਹ ਜ਼ਿਆਦਾ ਆ ਰਹੇ ਨੇ। ਇਹਦੇ ਪਿੱਛੇ ਕੀ ਕਾਰਨ ਤੁਸੀਂ ਦੇਖਦੇ ਹੋ?
ਇਹ ਇਸ ਪਿੱਛੇ ਇਹੀ ਕਾਰਨ ਹੈ ਕਿ ਹੁਣ ਅਰੇਂਜਮੈਂਟ ਪਹਿਲੇ ਬਹੁਤ ਪਹਿਲੇ ਗੱਲਾਂ ਸੀ, ਉਹ ਨਹੀਂ ਰਹੀਆਂ। ਹੁਣ ਆਪਣੇ ਸਿਵਲ ਹਸਪਤਾਲ ਵਿੱਚ ਸਰਕਾਰ ਦੇ ਬਹੁਤ ਅੱਛੇ ਅਰੇਂਜਮੈਂਟ ਕੀਤੇ ਹੋਏ ਹੈ, ਦਵਾਈ ਵੀ ਪਰਿਆਪਤ ਸਾਰੀ ਅਵੇਲੇਬਲ ਹੈਗੀ ਹੈ, ਜਦ ਕਿ ਪੇਸ਼ੈਂਟ ਨੂੰ ਜ਼ਿਆਦਾ ਬਾਹਰ ਨਹੀਂ ਜਾਣਾ ਪੈਂਦਾ ਤੇ ਪੇਸ਼ੈਂਟ ਦੀ ਕੇਅਰ ਚੰਗੀ ਹੁੰਦੀ ਹੈ।
ਤੇ ਹੁਣ ਸਮਝਦੇ ਹੋ ਸਰ, ਸਾਰੇ ਫ੍ਰੀ ਆਫ ਕੋਸਟ ਦਵਾਈਆਂ ਮਿਲਦੀਆਂ ਜਿਹੜੀਆਂ?
ਹਾਂਜੀ ਬਿਲਕੁਲ।
ਤੁਸੀਂ ਦੇਖ ਸਕਦੇ ਹੋ ਵੀ ਕਿਸ ਤਰ੍ਹਾਂ ਜੋ ਗਰਮੀ ਤੋਂ ਬਚਣ ਵਾਸਤੇ ਡਾਕਟਰ ਸਾਹਿਬ ਨੇ ਦੱਸਿਆ ਵੀ ਕਈ ਜਿਹੜੇ ਉਪਾਅ ਆ ਉਹ ਲੋਕਾਂ ਨੂੰ ਕਰਨੇ ਚਾਹੀਦੇ ਆ, ਕਿਉਂਕਿ ਲਗਾਤਾਰ ਜਿਹੜੀ ਗਰਮੀ ਆ ਦਾ ਪ੍ਰਕੋਪ ਹੈ ਉਹ ਵੱਧਦਾ ਜਾ ਰਿਹਾ, ਜਿਸ ਕਰਕੇ ਆਮ ਲੋਕਾਂ ਨੂੰ ਕਾਫੀ ਬੜੀਆਂ ਮੁਸ਼ਕਲਾਂ ਪੇਸ਼ ਆ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਡਾਕਟਰ ਸਾਹਿਬ ਵੀ ਇੱਥੇ ਵੀ ਜਿਹੜੇ ਆ ਲੋਕ ਜਿਹੜੇ ਆ ਰਹੇ ਨੇ, ਡਾਕਟਰ ਸਾਹਿਬ ਨੂੰ ਦਿਖਾਉਂਦੇ ਨੇ ਵੀ ਉਹ ਜਿਹੜੇ ਆਉਂਦੇ ਆ ਉਹ ਪੇਸ਼ੈਂਟ ਆਪਣੇ ਇਲਾਜ ਵਾਸਤੇ ਆਪਣੇ ਡਾਕਟਰ ਸਾਹਿਬ ਨੂੰ ਮਿਲ ਕੇ ਤੇ ਆਪਣੀ ਦਵਾਈਆਂ ਲਿਖਾ ਕੇ ਤੇ ਇੱਥੋਂ ਜਿਹੜੇ ਉਹ ਜਾਂਦੇ ਹੋਏ ਦਿਖਾਉਂਦੇ ਦਿਖਾਈ ਦਿੰਦੇ ਆ। ਲੇਕਿਨ ਕਹਿ ਸਕਦੇ ਆ ਵੀ ਇਹਨਾਂ ਦੇ ਮੌ ਇਹਨਾਂ ਮੌਕਿਆਂ ਦੇ ਵਿੱਚ ਜਿੱਥੇ ਗਰਮੀ ਜਦੋਂ ਜ਼ਿਆਦਾ ਵੱਧਦੀ ਆ, ਲੋਕਾਂ ਨੂੰ ਆਪਣੇ ਤੌਰ ਤੇ ਪ੍ਰੀਕੋਸ਼ਨਸ ਜਿਹੜੇ ਆ ਉਹ ਲੈਣੇ ਚਾਹੀਦੇ ਆ। ਪਾਣੀ ਖਾਸ ਤੌਰ ਤੇ ਆਪਣੇ ਨਾਲ ਜਿਹੜਾ ਉਹ ਰੱਖਣਾ ਚਾਹੀਦਾ ਤਾਂ ਜੋ ਗਰਮੀ ਤੋਂ ਜਿਹੜਾ ਉਹਦਾ ਬਚਾਅ ਜਿਹੜਾ ਹੋ ਸਕੇ। ਬਾਕੀ ਸਿਵਲ ਹਸਪੀਟਲ ਵਿੱਚ ਇਸ ਟਾਈਮ ਪੂਰੇ ਇੰਤਜ਼ਾਮ ਜਿਹੜੇ ਆ ਉਹ ਦਵਾਈਆਂ ਦੇ ਜਿਹੜੇ ਆ ਉਹ ਪ੍ਰਬੰਧ ਜਿਹੜੇ ਆ ਪੂਰੇ ਕੀਤੇ ਹੋਏ ਨੇ। ਬ- ਬਿਲਕੁਲ ਫ੍ਰੀ ਜਿਹੜੀਆਂ ਦਵਾਈਆਂ ਆਮ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਤੇ ਹਰ ਤਰ੍ਹਾਂ ਦਾ ਜਿਹੜਾ ਇਲਾਜ ਆ ਉਹ ਇੱਥੇ ਕੀਤਾ ਜਾ ਰਿਹਾ ਵੀ ਕਿਸ ਤਰ੍ਹਾਂ ਦੀ ਵੀ ਜਿਹੜੀ ਹੈ ਘਾਟ ਇੱਥੇ ਨਹੀਂ ਹੋਗੀ, ਜਿਸ ਕਰਕੇ ਜਿਹੜੇ ਮਰੀਜ਼ਾਂ ਦਾ ਰੁਝਾਨ ਪ੍ਰਾਈਵੇਟ ਹਸਪੀਟਲ ਦੀ ਬਜਾਏ ਸਰਕਾਰੀ ਹਸਪੀਟਲਾਂ ਵਿੱਚ ਜਿਹੜਾ ਉਹ ਵੱਧਦਾ ਜਾ ਰਿਹਾ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, ਫਿਰੋਜ਼ਪੁਰ।